ਸੋਨਾ ਚੜ੍ਹਾ ਦੇਣਾ ਪਹਿਲਾਂ ਸਪੀਡ ਨਾਲ, ਤਾਂ ਚੜ੍ਹਦਾ ਜਾਂਦਾ ਨਾ। ਫਿਰ ਜਦੋਂ ਆਪਾਂ ਖਰੀਦ ਲਿਆ ਵਾਹਵਾ ਸਾਰਾ ਵੀ ਇਹ ਤਾਂ ਮਹਿੰਗਾ ਹੋ ਜੂ, ਕੁੜੀਆਂ ਦੇ ਵਿਆਹ ਕਰਨੇ ਨੇ, ਮੁੰਡਿਆਂ ਦੇ ਵਿਆਹ ਕਰਨੇ ਨੇ, ਫਿਰ ਮਿੱਟੀ ਕਰ ਦੇਣਾ, ਜਿਵੇਂ ਸ਼ੇਅਰ ਮਾਰਕੀਟ ਮਿੱਟੀ ਕੀਤੀ ਹੈ। ਫਿਰ ਕੀ ਕਰਨਾ? ਫਿਰ ਟਰੰਪ ਸਾਹਿਬ ਦਾ ਕੁਆਇਨ ਚੱਲੂਗਾ, ਫਿਰ ਬਿਟ ਕੁਆਇਨ ਚੱਲੂਗਾ, ਫਿਰ ਸਾਰੇ ਤਰ੍ਹਾਂ ਦੇ ਕੁਆਇਨ ਚੱਲਣਗੇ। ਫਿਰ ਉਹਨੂੰ ਵੀ ਤਬਾਹ ਕਰ ਦੇਣਾ। ਕਿਉਂ? ਲੋਕਾਂ ਨੂੰ ਠੂਠਾ ਫੜਾਉਣਾ ਚੰਗੇ ਚੰਗਿਆਂ ਨੂੰ। ਉਹਨੂੰ ਤਬਾਹ ਕਰਕੇ ਫਿਰ ਇੱਕੋ ਹੀ ਆਊਗਾ T R S ਅੱਠ ਆ ਰਿਹਾ ਉਹ ਕੁਆਇਨ। ਅਸੀਂ ਵੀ ਕਿਤੋਂ ਨਾ ਕਿਤੋਂ ਪਤਾ ਕਰਕੇ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਪਹਿਲਾਂ ਪ੍ਰੀ ਬੁਕਿੰਗ ਚ ਲਿਆ, ਪਰ ਉਹ ਆ ਰਹੇ ਆ, ਉਹਦੀ ਵੈਬਸਾਈਟ ਵੀ ਆ ਰਹੀ ਆ, ਉਹ ਕੁਆਇਨ ਵੀ ਆ ਰਿਹਾ। ਉਹ ਇਲੂਮੀਨਾਟੀ ਕੁਆਇਨ ਆ। T R S ਅੱਠ ਦਾ ਮਤਲਬ ਆ ਸੈਟਰਨ, S T R actually ਚ ਉਹ ਸੈਟਰਨ ਅੱਠ। ਅੱਠ ਦਾ ਮਤਲਬ ਹੁੰਦਾ ਹੀਬਰੂ ਬਾਈਬਲ ਚ ਨਵੀਂ ਸ਼ੁਰੂਆਤ, ਨਵਾਂ ਅੰਕ। ਤੇ ਇਸ ਕਰਕੇ ਉਦੋਂ ਅਸੀਂ ਪਹਿਲਾਂ ਲੈ ਲਏ ਸੀ। ਮੈਂ ਇਹਦੇ ਬਾਰੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ T R S ਅੱਠ ਇੱਕ ਕੁਆਇਨ ਆ ਰਿਹਾ, ਇਹ ਕੁਆਇਨ ਹੋਊਗਾ ਜਿਹੜਾ ਉਸ ਤੋਂ ਬਾਅਦ ਰਹਿ ਜਾਊਗਾ। ਕਿਉਂ? ਕ੍ਰਿਪਟੋ ਰਿਜ਼ਰਵ ਬਣਾ ਰਹੇ ਨੇ ਸਾਰੇ ਦੇਸ਼। ਕੈਨੇਡੀਅਨ ਡਾਲਰ ਡਿਜੀਟਲ ਹੋ ਗਿਆ ਜੀ, ਯੂ ਐਸ ਡਾਲਰ ਡਿਜੀਟਲ ਹੋ ਗਿਆ, ਰੁਪਈਆ ਇੰਡਸ ਬੈਂਕ ਨੇ ਡਿਜੀਟਲ ਬਣਾ ਲਿਆ, ਸਾਰੇ ਦੇਸ਼ਾਂ ਨੇ ਬਣਾ ਲਏ, ਪਤਾ ਕਿਸੇ ਰਸ਼ੀਆ ਨੇ ਡਿਜੀਟਲ ਬਣਾ ਲਿਆ, ਚਾਈਨਾ ਨੇ ਡਿਜੀਟਲ ਬਣਾ ਲਿਆ। ਉਹ ਤਾਂ ਆਪੋ ਆਪਣੀ ਕਰੰਸੀ ਹੋਊ, ਪਰ ਉਸ ਤੋਂ ਬਾਅਦ ਇੱਕ ਕੁਆਇਨ ਰਹਿ ਜਾਊਗਾ ਜਾਂ ਬਾਕੀ ਦੇ ਕੁਆਇਨ ਨੇ ਜਿਹੜੇ ਬਸ ਉਹ ਇਨਫਲੇਟ ਕਰਦੇ ਰਹਿਣਗੇ, ਪਰ ਪੇਮੈਂਟ ਤੁਸੀਂ ਸਾਰਿਆਂ 'ਚ ਕਰ ਸਕੋਗੇ, ਚਾਹੇ ਤੁਹਾਡੇ ਕੋਲ ਬਿਟਕੋਇਨ ਵੀ ਆ, ਚਲੋ ਉਹਦੀ ਪ੍ਰਾਈਸ ਘੱਟ ਆ ਤਾਂ ਓਨੇ ਤੇ ਹੋ ਜਾਊਗਾ, T R S ਅੱਠ ਆ ਜਿੰਨੀ ਉਹਦੀ ਪ੍ਰਾਈਸ ਆ ਓਨੇ ਤੇ ਹੋ ਜੂ, ਖਾਲਸ ਆ ਜਿਹਦੇ ਕੋਲੇ ਜਿੰਨੀ ਉਹਦੀ ਪ੍ਰਾਈਸ ਆ ਓਨੇ ਤੇ ਹੋ ਜੂ, ਪਰ ਸਿਰਫ ਡਿਜੀਟਲ ਪੇਮੈਂਟਾਂ ਤੇ ਇਹਨਾਂ ਕੁਆਇਨਾਂ ਤੇ ਆਪਾਂ ਨੂੰ ਇਹ ਲੈ ਆਉਣਗੇ, ਚਾਹੇ ਫਿਰ ਉਹ ਕੈਨੇਡੀਅਨ ਡਾਲਰ ਨੇ, ਚਾਹੇ ਅਮਰੀਕਨ ਨੇ, ਚਾਹੇ ਇੰਡੀਅਨ ਰੁਪਈਆ ਗਾ। ਕਿਉਂ? ਪਹਿਲਾਂ ਸੋਨੇ ਤੋਂ ਤੋੜ ਕੇ ਰੁਪਈਏ ਨੂੰ ਕੀਤਾ ਉੱਨੀ ਸੌ ਸੱਤਰ ਚ ਅਮਰੀਕਾ ਨੇ ਵੀ ਗੋਲਡ ਦੇ ਇਵਜ਼ ਨਹੀਂ ਆਪਾਂ ਡਾਲਰ ਰੱਖਣਾ, ਵੀ ਅਸੀਂ ਕਿੰਨੇ ਵੀ ਡਾਲਰ ਛਾਪ ਸਕਦੇ ਹਾਂ, ਸਾਰੇ ਦੇਸ਼ਾਂ ਨੂੰ ਕਰਜ਼ਾ ਅਸੀਂ ਦੇਵਾਂਗੇ। ਸੋਨੇ ਤੋਂ ਲਾਹ ਲਿਆ, ਓਕੇ। ਹੁਣ ਸੋਨੇ ਹੁਣ ਸੋਨੇ ਦੀ ਵੀ ਨਹੀਂ ਲੋੜ ਕਹਿੰਦੇ, ਸੋਨਾ ਵੀ ਚੜ੍ਹਾਓ ਪਹਿਲਾਂ, ਵੇਚ ਦਿਓ, ਮੁੜ ਕੇ ਮਿੱਟੀ ਕਰ ਦਿਓ, ਉਸ ਤੋਂ ਬਾਅਦ ਫਿਰ ਡਿਜੀਟਲ ਤੇ ਲੈ ਆਓ। ਜਦੋਂ ਉਹਦੀ ਕੋਈ ਵੈਲਿਊ ਰਹਿਣੀ, ਉਹਨੂੰ ਖਰੀਦਣਾ ਕਿਹਨੇ ਆ? ਆ ਲਿਖੀ ਹੋਈ ਆ ਬੁੱਕ ਜਿਹਨੇ Poor Dad Rich Dad book, ਮੈਂ ਉਹ ਸਾਰੀ ਪੜ੍ਹੀ ਆ। ਉਸੇ ਬੰਦੇ ਨੇ ਹੁਣ ਦੁਬਾਰੇ ਬੁੱਕ ਲਿਖੀ ਆ, ਉਹਨੇ ਦੱਸਤਾ ਵੀ ਸੋਨਾ ਵੀ ਖਤਮ, ਚਾਂਦੀ ਵੀ ਖਤਮ ਹੋ ਜੂ, ਬਿਟਕੋਇਨ ਵੀ ਕ੍ਰੈਸ਼ ਹੋ ਜੂਗਾ, ਐਡੀ ਤਗੜੀ ਭਾਰੀ ਮੰਦੀ ਆਉਣੀ ਆ ਸਾਲ ਦੇ ਅੰਤ ਤੱਕ ਜਾਂਦੇ ਜਾਂਦੇ ਵੀ ਠੂਠਾ ਫੜਾ ਦੇਣਗੇ ਚੰਗੇ ਚੰਗੇ ਤਗੜੇ ਅਮੀਰ ਲੋਕਾਂ ਦੇ। ਤੇ ਜਿਹੜੇ ਆਪਾਂ ਕਹਿੰਦੇ ਆ ਨਾ ਮੇਰੀ ਜ਼ਮੀਨ, ਫਲਾਨੀ ਜ਼ਮੀਨ, ਢਿਮਕੀ ਜ਼ਮੀਨ, ਮੇਰੇ ਨਾਲ ਵੀਰਾ ਇੱਥੋਂ ਸਰੀ ਤੋਂ ਹੀ ਗੱਲਾਂ ਕਰਦਾ ਹੁੰਦਾ, ਆ ਜਾਂਦਾ, ਉਹਨੇ ਵੀ ਕੁਆਇਨ 'ਚ ਇਨਵੈਸਟ ਕੀਤਾ ਹੋਇਆ। ਕਹਿੰਦਾ ਬਾਈ ਮੈਂ ਤਾਂ ਟਰਸਟ ਬਣਾਈ ਜਾਂਦਾ, ਟਰਸਟ ਦੇ ਨਾਮ ਲਵਾਉਂਗਾ ਪ੍ਰਾਪਰਟੀ। ਮੈਂ ਕਿਹਾ ਬਹੁਤ ਸਿਆਣੀ ਗੱਲ ਆ, ਜਿਹਦੀ ਪ੍ਰਾਪਰਟੀ ਟਰਸਟ ਦੇ ਨਾਮ ਹੋਊਗੀ, ਚਾਹੇ ਪਰਿਵਾਰ ਦਾ ਹੀ ਟਰਸਟ ਬਣਾਇਆ ਹੋਇਆ, ਸਿਰਫ ਉਹ ਪ੍ਰਾਪਰਟੀ ਬਚੂ, ਜਾਂ ਜਿਹਦੀ ਪ੍ਰਾਪਰਟੀ ਕਿਸੇ ਧਾਰਮਿਕ ਗ੍ਰੰਥ ਦੇ ਨਾਮ, ਹੁਣ ਕਿਸੇ ਗੀਤਾ ਦੇ, ਕੁਰਾਨ ਦੇ ਹੋ ਨਹੀਂ ਸਕਦੀ, ਗੁਰੂ ਗ੍ਰੰਥ ਸਾਹਿਬ ਦੇ ਨਾਂ ਹੋ ਸਕਦੀ ਆ, ਕਿਉਂਕਿ ਉਹ ਪ੍ਰਗਟ ਗੁਰਾਂ ਕੀ ਦੇਹ ਆ। ਮੈਂ ਸੀਰੀਅਲ ਨੰਬਰ ਪਾ ਕੇ ਕੁਆਇਨ ਉਹਨਾਂ ਦੇ ਨਾਂ ਕਰਾਇਆ।
ਤੇ ਗੋਸਟ ਟ੍ਰੇਡਿੰਗ ਕਰੀ ਜਾਂਦੇ ਆ। ਦੋ ਜੂਨ ਨੂੰ, ਜੂਨ ਚੁਰਾਸੀ ਦੀ ਯਾਦ ਚ ਆਪਾਂ ਇਹਨੂੰ ਇਸ਼ੂ ਕਰ ਦਿਆਂਗੇ। ਤੇ ਟੀਆਰਐਸ ਰੇਟ ਬਾਰੇ ਤੁਸੀਂ ਜਾਣਕਾਰੀ ਮੰਗਦੇ ਹੋ, ਉਹਦੇ ਬਾਰੇ ਵੀ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਜਦੋਂ ਵੈਬਸਾਈਟ ਆ ਗਈ। ਸਾਡੀ ਅੱਖ ਰੱਖੀ ਹੋਈ ਆ ਉਹਦੇ ਤੇ ਵੀ, ਅਸੀਂ ਲੈ ਕੇ ਰੱਖੇ ਹੋਏ ਨੇ ਉਹ ਵੀ। ਤੇ ਇਹ ਤੁਹਾਡੇ ਨਾਲ ਸਾਂਝ ਪਾਉਣੀ ਸੀ ਵੀਰੋ ਕਿ ਇਹ ਨਹੀਂ ਹੁੰਦਾ ਵੀ ਜੇ ਮੈਂ ਕਹਿਤਾ ਤਾਂ ਹਾਂ ਉਹ ਸਾਰੀ ਗੱਲ ਉਵੇਂ, ਮੈਂ ਇੰਨਾ ਕੁ ਮੈਨੂੰ ਪਤਾ ਲੱਗਣ ਲੱਗ ਜਾਂਦਾ, ਫਿਰ ਮੈਨੂੰ ਆਪਦਾ ਫਿਊਚਰ ਨਾ ਪਤਾ ਲੱਗ ਜੇ ਵੀ ਕੀ ਹੋਣਾ ਕੀ ਨਹੀਂ ਹੋਣਾ। ਹਾਂ, ਮੈਂ ਕਿਤਾਬਾਂ ਪੜ੍ਹਦਾ, ਉਹਨਾਂ ਦੇ ਅਨੁਸਾਰ ਕੀ ਲਿਖਿਆ। ਹੁਣ ਇਹ ਜਿਹੜਾ ਕੁਛ ਅੱਜ ਹੋ ਰਿਹਾ, ਉੱਨੀ ਸੌ ਸਤਾਨਵੇਂ ਚ ਬੁੱਕ ਲਿਖੀ ਗਈ ਇਹ ਫਿਊਚਰ ਸ਼ੌਕ, ਉਹ ਬੁੱਕ ਦਾ ਨਾਮ ਆ। ਮੈਨੂੰ ਪੁੱਛਦੇ ਹੋ ਤੁਸੀਂ ਇੰਸਟਾਗ੍ਰਾਮ ਤੇ ਕਈ ਫਿਊਚਰ ਸ਼ੌਕਸ, ਸ਼ੌਕਸ ਮਤਲਬ ਝਟਕੇ, ਫਿਊਚਰ ਦੇ ਝਟਕੇ। ਉਹਦੇ ਦੋ ਐਡੀਸ਼ਨ ਆਏ ਨੇ, ਪੜ੍ਹ ਲਿਓ। ਤੁਹਾਨੂੰ ਇੱਕ ਇੱਕ ਚੀਜ਼ ਤੁਹਾਨੂੰ ਚਾਨਣ ਹੋ ਜੂ, ਤੁਹਾਡੇ ਕਪਾਟ ਖੁੱਲ ਜਾਣਗੇ ਜਿਵੇਂ ਕਿ।